ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਨਾਮ ਤੋਂ ਬਿਨਾ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਨਾਮ ਤੋਂ ਬਿਨਾ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਨਾਮ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਪ੍ਰੇਮ ਤੋਂ ਬਿਨਾ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਪ੍ਰੇਮ ਤੋਂ ਬਿਨਾ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਪ੍ਰੇਮ। ਰਾਗੀ ਨਾਦੀ ਬੇਦੀ ਤੈਨੂੰ ਗਾਉਂਦੇ ਨੇ, ਭਿੱਜਦਾ ਨੀ ਪ੍ਰੇਮ। ਭਾਉ ਭੁਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ ਮੇਰਾ। ਭਾਉ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ ਮੇਰਾ। ਭਾਉ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ। ਭਾਉ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ। ਜੀ ਭਾਉ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ। ਭਾਉ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਜਿਨ੍ਹਾਂ ਅੰਤਰ ਕਪਟ ਵਕਾਰ ਹੈ, ਤਿਨਾ ਰੋਏ ਕਿਆ ਕੀਜੈ। ਜਿਹੜੇ ਕਹਿੰਦੇ ਅੰਦਰੋਂ ਕਪਟ ਨਾਲ ਭਰੇ ਆ, ਮੁਖ ਮੈਂ ਰਾਮ ਬਗਲ ਮੈਂ ਛੁਰੀ ਹੈ ਜਿਨ੍ਹਾਂ ਦੇ। ਸੋ ਜਿਨ੍ਹਾਂ ਦੇ ਅੰਦਰ ਕਪਟ ਏ, ਬਾਹਰੋਂ ਰਾਮ ਰਾਮ ਕਰਦੇ ਫਿਰਦੇ ਆ, ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਕਰਦੇ ਫਿਰਦੇ। ਸੋ ਮਹਾਰਾਜ ਕਹਿੰਦੇ ਬਾਹਰੋਂ ਭਾਵੇਂ ਅਨੇਕਾਂ ਭਾਂਤਾਂ ਨਾਲ ਅਨੇਕਾਂ ਰਾਗਾਂ ਵਿੱਚ ਪਰਮਾਤਮਾ ਨੂੰ ਗਾਉਂਦੇ ਆ, ਸੋ ਕਹਿੰਦੇ ਵੇਦਾਂ ਦਾ ਵਿਖਿਆਨ ਕਰਦੇ ਆ, ਸੋ ਅਨੇਕਾਂ ਭਾਂਤਾਂ ਨਾਲ ਰਾਗਾਂ ਦੇ ਨਾਲ ਕਹਿੰਦੇ ਅਨੇਕਾਂ ਭਾਂਤਾਂ ਦੇ ਰਾਗਾਂ ਨਾਲ ਗਾਉਂਦੇ ਆ, ਪਰ ਕਹਿੰਦੇ ਜੇ ਅੰਦਰ ਪ੍ਰੇਮ ਨਹੀਂ ਨਾ, ਜੇ ਅੰਦਰ ਭਾਵਨਾ ਨਹੀਂ, ਸ਼ਰਧਾ ਨਹੀਂ, ਸੋ ਕਹਿੰਦੇ ਫਿਰ ਨਹੀਂ ਗੱਲ ਬਣਨੀ ਜੇ ਅੰਦਰ ਕਪਟ ਹੈ। ਸੋ ਕਹਿੰਦੇ ਭਾਵੇਂ ਬਾਹਰੋਂ ਬੇਤਾਲਾ ਹੋਵੇ, ਬੇਸੁਰਾ ਹੋਵੇ, ਤੇ ਜੇ ਅੰਦਰ ਪ੍ਰੇਮ ਹੋਵੇ, ਤੇ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਤੇ ਬਾਹਰੋਂ ਭਾਵੇਂ ਕਹਿੰਦੇ ਉਹ ਬੇਸੁਰੇ ਗਾਉਣ ਪਰਮਾਤਮਾ ਨੂੰ, ਬੇਤਾਲੇ ਹੋਣ, ਸੋ ਭਾਵੇਂ ਕਹਿੰਦੇ ਕੱਟਿਆਂ ਵਾਂਗੂ ਅੜਿੰਗ ਕੇ ਪਰਮਾਤਮਾ ਦੇ ਗੁਣ ਗਾਉਂਦੇ ਹੋਣ, ਤੇ ਕਹਿੰਦੇ ਉਹ ਪਰਮਾਤਮਾ ਦੇ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ। ਤੇ ਜਿਹੜੇ ਕਹਿੰਦੇ ਚਤਰ ਚਲਾਕ ਨੇ, ਅੰਦਰ ਜਿਨ੍ਹਾਂ ਦੇ ਕਪਟ ਏ, ਸੋ ਬਾਹਰੋਂ ਬੜੇ ਰਾਗ ਜਾਣਦੇ, ਸੋ ਬਾਹਰੋਂ ਕਹਿੰਦੇ ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਤੇ ਪਰਮਾਤਮਾ ਨੂੰ ਗਾਉਂਦੇ, ਪਰ ਕਹਿੰਦੇ ਜੇ ਉਹਨਾਂ ਦੇ ਅੰਦਰ ਪ੍ਰੇਮ ਨਹੀਂ ਨਾ, ਅੰਦਰ ਸ਼ਰਧਾ ਭਾਵਨਾ ਨਹੀਂ, ਉਹ ਨਹੀਂ ਪਰਮਾਤਮਾ ਦੇ ਮਨ ਨੂੰ ਭਾਉਂਦੇ, ਕਿਉਂਕਿ ਪਰਮਾਤਮਾ ਭਾਉ ਤੇ ਭਗਤ ਦਾ ਭੁੱਖਾ ਹੈ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਸੋ ਜਿਹਨੇ ਸੱਤ ਸਮੁੰਦਰ ਬਣਾਏ ਆ, ਕੀ ਉਹਨੂੰ ਆਪਾਂ ਜਲ ਛਕਾਵਾਂਗੇ? ਸੋ ਗੁਰੂ ਪਿਆਰਿਓ, ਜਿਹੜਾ ਆਪਾਂ ਨੂੰ ਪਦਾਰਥ ਦੇ ਰਿਹਾ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਸੋ ਜੁਗਾਂ ਜੁਗੰਤਰਾਂ ਤੋਂ ਪਰਮਾਤਮਾ ਆਪਾਂ ਨੂੰ ਦਿੰਦਾ ਆ ਰਿਹਾ, ਆਪਾਂ ਲੈਂਦੇ ਆ ਰਹੇ। ਸੋ ਬੰਦਾ ਲੈਂਦਾ ਲੈਂਦਾ ਥੱਕ ਜਾਂਦਾ, ਪਰ ਪਰਮਾਤਮਾ ਦਿੰਦਾ ਨਹੀਂ ਥੱਕਦਾ। ਉਹਨੂੰ ਆਪਾਂ ਕੀ ਦੇਵਾਂਗੇ? ਸੋ ਉਹਨੂੰ ਆਪਾਂ ਨਹੀਂ ਕੁਝ ਦੇ ਸਕਦੇ, ਉਹ ਤੇ ਸਿਰਫ ਭਾਉ ਤੇ ਭਗਤ ਦਾ ਭੁੱਖਾ ਹੈ। ਸੋ ਜਿਹਦੇ ਅੰਦਰ ਸ਼ਰਧਾ ਭਾਵਨਾ ਹੈ, ਸੋ ਜਿਹੜਾ ਭਗਤੀ ਕਰੇ ਸੱਚੇ ਦਿਲੋਂ, ਜਿਹਦੇ ਅੰਦਰ ਪ੍ਰੇਮ ਹੈ। ਸੋ ਭੀਲਣੀ ਦਾ ਬਾਹਰੋਂ ਭਾਵੇਂ ਗੁਰੂ ਪਿਆਰੇ ਜਾਤ ਪਾਤ ਉਹਦੀ ਉੱਚੀ ਨਹੀਂ ਸੀ, ਰੰਗ ਰੂਪ ਵੀ ਕੋਈ ਸੋਹਣਾ ਨਹੀਂ ਸੀ। ਸੋ ਗੁਰੂ ਪਿਆਰਿਓ, ਉਹਨੂੰ ਕੋਈ ਮੱਥੇ ਲਾ ਕੇ ਰਾਜੀ ਨਹੀਂ ਸੀ, ਤੇ ਭੀਲਣੀ ਦੇ ਭਗਵਾਨ ਰਾਮਚੰਦਰ ਜੀ ਜੂਠੇ ਬੇਰ ਖਾ ਗਏ। ਕਿਉਂ ਖਾ ਗਏ? ਕਿਉਂਕਿ ਭੀਲਣੀ ਦੇ ਅੰਦਰ ਪ੍ਰੇਮ ਸੀ। ਸੋ ਬਿਦਰ ਦਾ ਅਲੂਣਾ ਸਾਗ ਖਾਧਾ, ਕੇਲੇ ਦੀਆਂ ਛਿੱਲੜਾਂ ਖਾਧੀਆਂ ਉਹਦੇ ਘਰ ਜਾ ਕੇ। ਸੋ ਗੁਰੂ ਪਿਆਰਿਓ ਕਿਉਂ? ਕਿਉਂਕਿ ਉਹਦੇ ਅੰਦਰ ਪ੍ਰੇਮ ਸੀ। ਲਾਲੋ ਦੇ ਘਰ ਦਾ ਗੁਰੂ ਪਿਆਰਿਓ ਕੋਧਰੇ ਦਾ ਸੁੱਕਾ ਪ੍ਰਸ਼ਾਦਾ ਛਕਿਆ। ਸੋ ਬੜਾ ਔਖਾ ਹੈ ਸੁੱਕਾ ਪ੍ਰਸ਼ਾਦਾ ਛਕਣਾ, ਪਰ ਮਰ ਨੇ ਛਕਿਆ ਕਿਉਂਕਿ ਉਹਦੇ 'ਚ ਪ੍ਰੇਮ ਸੀ। ਸੋ ਅੰਦਰੋਂ ਪ੍ਰੇਮ ਨਾਲ ਭਿੱਜਿਆ ਹੋਇਆ, ਭਰਿਆ ਹੋਇਆ ਸੀ। ਸੋ ਪਰਮਾਤਮਾ ਭਾਉ ਤੇ ਭਗਤ ਦਾ ਭੁੱਖਾ ਹੈ, ਉਹ ਪ੍ਰੇਮ ਦੇਖਦਾ। ਸੋ ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਹੀ ਆਪਾਂ ਕੁਝ ਦੇ ਸਕਦੇ ਹਾਂ ਉਹਨੂੰ। ਉਹ ਤੇ ਸਭ ਨੂੰ ਦੇਣ ਵਾਲਾ, ਸੋ ਆਪਾਂ ਉਹਨੂੰ ਕੀ ਦੇਣਾ? ਸੋ ਇਸ ਕਰਕੇ ਸੋ ਅੰਦਰ ਪ੍ਰੇਮ ਜਗਾਈਏ। ਪ੍ਰੇਮ ਜਗੇਗਾ ਤਾਂ ਜੇ ਰੋਜ਼ ਸੰਗਤ ਵਿੱਚ ਆਓਗੇ, ਰੋਜ਼ ਭਜਨ ਕਰੋਗੇ ਤਾਂ ਅੰਦਰ ਪ੍ਰੇਮ ਜਾਗਣਾ, ਨਹੀਂ ਤੇ ਗੁਰੂ ਪਿਆਰੇ ਹੋਰ ਹੀ ਕੁਝ ਜਾਗੀ ਜਾਂਦਾ ਅੰਦਰ। ਸੋ ਅੰਦਰ ਤੇ ਗੁਰੂ ਪਿਆਰੇ ਉਬਲਦਾ ਫਿਰਦਾ ਆਪਣਾ, ਸੋ ਕ੍ਰੋਧ ਨਾਲ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ, ਸੋ ਇਹ ਉਬਲਦਾ ਫਿਰਦਾ ਅੰਦਰ ਆਪਣਾ। ਸੋ ਇਹ ਕਿਵੇਂ ਸ਼ਾਂਤ ਹੋਏਗਾ ਅੰਦਰ? ਸੋ ਜਿਵੇਂ ਜਿਵੇਂ ਆਪਾਂ ਬਾਣੀ ਪੜ੍ਹਦੇ ਜਾਵਾਂਗੇ, ਭਜਨ ਕਰਦੇ ਜਾਵਾਂਗੇ, ਸੰਗਤ 'ਚ ਰੋਜ਼ ਆਉਂਦੇ ਜਾਵਾਂਗੇ, ਸੋ ਮਨ ਨੂੰ ਸ਼ਾਂਤੀ ਮਿਲੇਗੀ, ਸੋ ਮਨ ਟਿਕਾ 'ਚ ਆਏਗਾ ਤੇ ਮਨ ਦੇ ਵਿੱਚ ਪਰਮਾਤਮਾ ਦਾ ਪਿਆਰ ਪੈਦਾ ਹੋਏਗਾ।
ਨਹੀਂ ਤੇ ਉਬਲਦਾ ਹੀ ਰਹਿਣਾ ਇਹਨੇ। ਜੇ ਸੰਗਤ 'ਚ ਨਹੀਂ ਆਉਂਦੇ ਤੇ ਫਿਰ ਮਨ ਨੂੰ ਸ਼ਾਂਤੀ ਨਹੀਂ ਮਿਲਣੀ। ਸੋ ਹੋਰ ਹੀ ਕੁਝ ਨਿਕਲੇਗਾ ਅੰਦਰੋਂ, ਮਨ ਦੇ ਵਿੱਚੋਂ ਪਰਮਾਤਮਾ ਦਾ ਪ੍ਰੇਮ ਨਹੀਂ ਨਿਕਲੇਗਾ। ਸੋ ਆਓ, ਜੇ ਚਾਹੁੰਦੇ ਆ ਕਿ ਅੰਦਰ ਪਰਮਾਤਮਾ ਦਾ ਪਿਆਰ ਪੈਦਾ ਹੋਵੇ ਦਿਲ 'ਚ, ਫਿਰ ਰੋਜ਼ ਸੰਗਤ ਵਿੱਚ ਆਉਣਾ ਬਹੁਤ ਲਾਜ਼ਮੀ, ਕਿਉਂਕਿ ਜਿਹੜਾ ਬੱਚਾ ਲਗਾਤਾਰ ਕੰਟੀਨਿਊਜ਼ ਬਿਨਾਂ ਨਾਗਾ ਪਾਏ ਸਕੂਲ ਜਾਂਦਾ ਨਾ ਤੇ ਪੂਰਾ ਧਿਆਨ ਨਾਲ ਪੜ੍ਹਾਈ ਕਰਦਾ, ਫਸਟ ਉਹੀ ਆਉਂਦਾ। ਸੋ ਜਿਹਦੇ ਨਾਗੇ ਬਹੁਤ ਪੈ ਜਾਣ, ਸੋ ਜਿਹੜਾ ਚੱਜ ਨਾਲ ਪੜ੍ਹਾਈ ਨਾ ਕਰੇ, 4 ਦਿਨ ਸਕੂਲ ਆ ਗਿਆ, 4 ਦਿਨ ਦੀ ਛੁੱਟੀ, ਸੋ ਉਹਨੇ ਫਿਰ ਤਰੱਕੀ ਵੀ ਓਨੀ ਓ ਕਰਨੀ। ਸੋ ਜਿਹੜੇ ਬੱਚੇ ਫਸਟ ਆਉਂਦੇ ਆ, ਸੋ ਉਹਨਾਂ ਦੇ ਨਾਂ ਦੇਖ ਲਿਓ, ਉਹਨਾਂ ਦੀ ਹਾਜ਼ਰੀ ਸਕੂਲ ਦੀ ਜਾ ਕੇ ਦੇਖ ਲਿਓ, ਬਹੁਤ ਘੱਟ ਐਬਸੈਂਟ ਰਹਿੰਦੇ ਆ ਉਹ, ਗੈਰ ਹਾਜ਼ਰ ਬਹੁਤ ਘੱਟ ਹੁੰਦੇ ਆ ਉਹ। ਤੇ ਪੜ੍ਹਾਈ ਪੂਰਾ ਉਹਨਾਂ ਨੇ ਧਿਆਨ ਨਾਲ ਮਿਹਨਤ ਨਾਲ ਕੀਤੀ ਹੁੰਦੀ ਹੈ ਤੇ ਤਾਂ ਹੀ ਉਹ ਫਸਟ ਆਉਂਦੇ ਆ ਪਹਿਲੇ ਨੰਬਰ 'ਤੇ। ਤੇ ਜਿਹੜੇ ਗੁਰੂ ਪਿਆਰੇ ਪਾਸ ਹੀ ਮਸਾਂ ਹੁੰਦੇ, ਸੋ ਉਹਨਾਂ ਦੀ ਹਾਜ਼ਰੀਆਂ ਵੀ ਉਨੀ ਕੁ ਹੁੰਦੀਆਂ ਸਕੂਲ ਦੇ ਵਿੱਚ। ਸੋ ਆਓ, ਜੇ ਚਾਹੁੰਦੇ ਆ ਕਿ ਤਰੱਕੀ ਕਰੀਏ, ਸੋ ਰੋਜ਼ ਬਿਨਾਂ ਨਾਗਾ ਪਾਏ ਗੁਰੂ ਘਰ ਆਓ, ਭਜਨ ਕਰੋ, ਬਾਣੀ ਪੜ੍ਹੋ, ਫਿਰ ਤਰੱਕੀ ਹੋਣੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।